ਸੀ?
ਮੈਂ ਸੁਖਮਿੰਦਰ ਸਿੰਘ, ਪਿੰਡ ਮੇਰਾ ਬਿਲਗਾ, ਜ਼ਿਲ੍ਹਾ ਜਲੰਧਰ। ਮੈਨੂੰ ਪ੍ਰੋਬਲਮ ਆ ਸਰ, ਮੇਰੀ ਇੱਕ ਛਾਤੀ ਵਿੱਚ ਦਰਦ ਹੁੰਦਾ ਸੀਗਾ, ਇੱਕ ਮੇਰੇ ਪੇਟ ਵਿੱਚ ਦਰਦ ਹੁੰਦਾ ਰਹਿੰਦਾ ਸੀ, ਕਿਉਂਕਿ ਮੈਂ ਫੋਰਨ ਦੇ ਵਿੱਚ ਯੂਕੇ ਸੀਗਾ, 13 ਚ ਆਇਆ ਮੈਂ 2013 ਚ, ਤਾਂ ਉੱਥੇ ਮੇਰੀ ਸੇਮ ਪ੍ਰੋਬਲਮ ਸੀਗੀ। ਇੱਥੇ ਆ ਕੇ ਕਾਫੀ ਹਸਪੀਟਲਾਂ 'ਚ ਮੈਂ ਗਿਆ, ਇੰਡੋਸਕੋਪੀ ਵਗੈਰਾ ਕਰਾਈ, ਤਾਂ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ ਹੈਗਾ। ਜਦੋਂ ਫਿਰ ਲੁਧਿਆਣੇ ਜਾ ਕੇ ਮੈਂ ਫੋਰਟਿਸ ਹਸਪੀਟਲ ਕਰਾਈ ਇੰਡੋਸਕੋਪੀ, ਤਾਂ ਉਹਨਾਂ ਨੇ ਮੈਨੂੰ ਕਿਹਾ ਵੀ ਤੁਹਾਨੂੰ ਵੀਟ ਐਲਰਜੀ ਆ, ਕਣਕ ਤੋਂ ਐਲਰਜੀ ਆ।
ਠੀਕ ਹੈ।
ਵੀ ਇਹਦੀ ਕੋਈ ਦਵਾਈ ਵੀ ਨਹੀਂ ਬਣੀ ਹੈਗੀ, ਵੀ ਤੁਹਾਨੂੰ ਸਾਰੀ ਉਮਰ ਪਰਹੇਜ਼ ਹੀ ਕਰਨਾ ਪੈਣਾ ਆ, ਵੀ ਕਣਕ ਤੋਂ ਬਣੀ ਜੋ ਵੀ ਚੀਜ਼ ਆ ਉਹ ਛੱਡਣੀ ਪੈਣੀ ਆ। ਤਾਂ ਮੇਰੇ ਮੂਹਰੇ ਨਾ ਦੋ ਲਿਸਟਾਂ ਰੱਖਦੇ ਆ ਵੀ ਆਹ ਖਾ ਸਕਦੇ ਆ, ਨਹੀਂ ਖਾ ਸਕਦੇ।
ਠੀਕ ਹੈ।
ਤਾਂ ਮੈਂ ਉਦੋਂ ਵੀ ਜ਼ਿਆਦਾ ਤੰਗ ਹੋ ਗਿਆ।
ਠੀਕ ਹੈ।
ਉਸ ਤੋਂ ਬਾਅਦ 'ਚ ਮੈਂ ਸਾਲ, ਡੇਢ ਸਾਲ, 2 ਸਾਲ ਮੈਂ ਇੱਦਾਂ ਪਰਹੇਜ਼ ਰੱਖਿਆ। ਉਸ ਤੋਂ ਬਾਅਦ 'ਚ ਫਿਰ ਮੈਂ ਜਦੋਂ ਬੋਡੀ ਸਰਵ ਦਾ ਪਤਾ ਲੱਗਿਆ, ਉਹ ਮੈਂ ਯੂਜ਼ ਕੀਤਾ, ਤਾਂ ਮੈਨੂੰ ਕਿਹਾ ਗਿਆ ਸੀਗਾ ਵੀ 100 ਦਿਨ ਦਾ ਕੋਰਸ ਹੈ, ਪਹਿਲਾਂ 50 ਦਿਨਾਂ ਦਾ ਦੇਵਾਂਗੇ। 50 ਦਿਨ ਮੈਂ ਪੀਤਾ, ਪਰ ਮੈਨੂੰ ਐਨਰਜੀ ਬਹੁਤ ਆਈ, ਪਰ ਮੈਂ ਕਣਕ ਨਹੀਂ ਖਾਧੀ।
ਠੀਕ ਹੈ ਜੀ।
ਦੂਸਰਾ ਪੈਕ ਮੈਂ ਫਿਰ ਲਿਆ, ਉਸ ਤੋਂ ਬਾਅਦ 20 ਕੁ ਦਿਨ ਉਹ ਪੀਤਾ ਮੈਂ, ਟੋਟਲ 70 ਦਿਨ ਪੀ ਕੇ ਫਿਰ ਮੈਂ ਕਣਕ ਦੀ ਰੋਟੀ ਖਾ ਕੇ ਦੇਖੀ ਤੇ ਮੈਨੂੰ ਉਦੋਂ ਬਾਅਦ ਮਹਾਰਾਜ ਦੀ ਕਿਰਪਾ ਵੀ ਕੁਛ ਨਹੀਂ ਹੋਇਆ ਹੈਗਾ ਉਦੋਂ ਬਾਅਦ, ਠੀਕ।
ਕਿੰਨੇ ਸਾਲ ਹੋ ਗਏ ਸਰ?
ਤਕਰੀਬਨ 21 ਚ ਲਿਆ ਸੀ ਜੀ ਮੈਂ, 2021 ਦੇ ਵਿੱਚ।
ਓਕੇ।
ਦੋ ਪੈਕ ਮੈਂ ਲਗਾਤਾਰ ਪੀਤੇ ਸੀਗੇ 100 ਦਿਨ ਦਾ। ਉਦੋਂ ਬਾਅਦ ਚ ਸਾਰਾ ਕੁਝ ਖਾ ਪੀ ਰਹੇ, ਕੋਈ ਪ੍ਰੋਬਲਮ ਨਹੀਂ।
ਕਿੰਨੇ ਕੁ ਸਾਲ ਪਹਿਲਾਂ ਪ੍ਰੋਬਲਮ ਸੀ?
ਪ੍ਰੋਬਲਮ ਤਾਂ ਮੈਨੂੰ 2010 ਤੋਂ ਮਹਿਸੂਸ ਹੋ ਰਹੀ ਸੀ, ਪਰ ਡਾਇਗਨੋਜ਼ ਜਾ ਕੇ 19 ਚ ਹੋਇਆ।
ਇਹ ਕਲੀਅਰਟੀ ਆਈ ਵੀ ਕਣਕ ਤੋਂ
ਵੀ ਕਣਕ ਤੋਂ ਐਲਰਜੀ 19 ਜਾ ਕੇ ਹੋਇਆ।
ਇਹ ਐਲਰਜੀ ਸਰ ਬਹੁਤ ਪਰਿਵਾਰਾਂ ਨੂੰ ਹੁੰਦੀ ਹੈ ਔਰ ਮੇਰੇ ਖਿਆਲ 'ਚ ਬੰਦਾ ਅੱਕ ਜਾਂਦਾ ਹੋਰ ਚੀਜ਼ਾਂ ਖਾਏ ਕਿ ਮਤਲਬ ਕੀ ਕੰਡੀਸ਼ਨ ਹੁੰਦੀ ਹੈ ਉਹ ਟਾਈਮ ਦੇ ਉੱਤੇ?
ਜਦ ਐਲਰਜੀ ਆ, ਪਤਾ ਹੀ ਨਹੀਂ ਲੱਗਦਾ, ਡਾਇਗਨੋਜ਼ ਨਹੀਂ ਜਿੰਨਾ ਚਿਰ ਹੋ ਸਕਦਾ, ਓਨਾ ਚਿਰ ਪਤਾ ਹੀ ਨਹੀਂ ਲੱਗਦਾ ਵੀ ਕੀ ਹੋਇਆ ਕੀ ਨਹੀਂ ਕਰਕੇ ਬੰਦਾ ਆਪਾਂ ਕਦੇ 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 ਐਫਰਟ ਕਰਦੇ ਹਾਂ, ਕਿਉਂਕਿ ਕਣਕ ਦੀ ਐਲਰਜੀ ਦੀ ਤੇ ਡਾਕਟਰ ਸਾਹਿਬ ਕਹਿੰਦੇ ਦਵਾਈ ਹੈ ਨਹੀਂ ਕੋਈ, ਛੱਡਣੀ ਪੈਣੀ।
ਅੱਜ ਤੁਸੀਂ ਖਾ ਰਹੇ ਹੋ ਕਣਕ?
ਅੱਜ ਮੈਂ ਸਾਰਾ ਕੁਝ ਖਾ ਰਿਹਾ।
ਸਾਰਾ ਕੁਛ ਓਕੇ।
ਕਣਕ ਤੋਂ ਬਣੀ ਹੁਣ ਮੈਦਾ, ਆਟਾ, ਸੂਜੀ, ਹਰ ਇੱਕ ਚੀਜ਼ ਬਣਦੀ ਹੈ ਇਹ ਤੋਂ। ਹੁਣ ਕਿਤੀਆਂ ਮੱਠੀਆਂ ਆ, ਮਟਰੀ ਆ, ਜਲੇਬੀਆਂ ਵਾ, ਕੁਝ ਵੀ ਆਪਾਂ ਸਾਰਾ ਕੁਝ ਛੱਡਣਾ ਪੈਂਦਾ।
ਜਿਵੇਂ ਲੱਖਾਂ ਲੋਕ ਤੁਹਾਡੀ ਵੀਡੀਓ ਦੇਖ ਰਹੇ ਨੇ ਜਿਹਨਾਂ ਨੂੰ ਐਲਰਜੀ ਹੈ ਕਣਕ ਦੀ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਆਪਣਾ ਬੋਡੀ ਸਰਵਿਸ ਜ਼ਰੂਰੀ ਆ, ਇਹ ਲਓ, ਸੋਚੋ ਨਾ, ਕਿਉਂਕਿ ਮੈਨੂੰ ਸੋਚਦੇ ਸੋਚਦੇ 9-10 ਸਾਲ ਲੰਘ ਗਏ। ਜਦੋਂ ਮੈਨੂੰ ਪਤਾ ਲੱਗਿਆ ਤਾਂ ਮੈਂ ਤੁਰੰਤ ਲੈ ਲਿਆ ਉੱਦਾਂ, ਪਰ ਫਿਰ ਵੀ ਮੇਰੇ 2 ਸਾਲ ਤਾਂ ਮੈਂ ਸਟਰਗਲ ਕੀਤਾ ਜ਼ਿਆਦਾ ਬਿਨਾਂ ਕਣਕ ਖਾਧੀ ਤੋਂ, ਔਰ ਉਦੋਂ ਪਹਿਲਾਂ 9-10 ਸਾਲ ਮੈਂ ਪਹਿਲਾਂ ਸਟਰਗਲ ਕੀਤਾ ਬਹੁਤ।